ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 682ਵੇਂ ਅੰਗ ਤੇ ਵਿਰਾਜਮਾਨ ਗੁਰੂ ਅਰਜਨ ਸਾਹਿਬ ਦੁਆਰਾ ਰਚਿਤ ਗੁਰਬਾਣੀ ਦੇ ਰਾਹੀਂ ਅਸੀਂ ਆਲਸ ਨੂੰ ਸਮਝਣਾ ਹੈ। ਆਲਸ ਕੀ ਹੈ, ਇਹਨੂੰ ਅਸੀਂ ਪਰਿਭਾਸ਼ਿਤ ਕਰਾਂਗੇ, ਕਿਉਂ ਹੁੰਦਾ ਹੈ ਇਹ ਅਸੀਂ ਜਾਣਾਂਗੇ ਤੇ ਕਿਵੇਂ ਇਹਦੇ ਤੋਂ ਬਚਿਆ ਜਾਵੇ ਇਹ ਵੀ ਜਾਣਾਂਗੇ। ਇਸ ਤੋਂ ਇਲਾਵਾ ਚਿੰਤਾ ਨੂੰ ਵੀ ਪਰਿਭਾਸ਼ਿਤ ਕਰਾਂਗੇ, ਉਹਦੇ ਤੋਂ ਕਿਵੇਂ ਬਚੀਏ ਇਹ ਵੀ ਜਾਣਾਂਗੇ। ਔਖੀ ਘੜੀ ਨਾ ਦੇਖਣ ਦੇਈ ਸ਼ਬਦ ਜਿਹੜਾ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਇਸ ਸ਼ਬਦ ਦੇ ਅਰਥ ਸਮਝਣ ਦਾ ਵੀ ਅੱਜ ਸਾਨੂੰ ਮੌਕਾ ਮਿਲੇਗਾ। ਕੋਸ਼ਿਸ਼ ਕਰਿਓ ਅੰਤ ਤੱਕ ਇਸ ਵੀਡੀਓ ਨੂੰ ਵੇਖਣ ਦੀ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ। aukhi ghadi an dekhan deyi, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਉਂਝ ਤੇ ਸਾਰੀ ਗੁਰਬਾਣੀ ਨੂੰ ਪੜ੍ਹਦਿਆਂ ਸਮਝਦਿਆਂ ਹੀ ਆਨੰਦ ਆਉਂਦਾ ਹੈ, ਪਰ ਜਿਹੜੇ ਸ਼ਬਦਾਂ ਨੂੰ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹੋਈਏ, ਜਦੋਂ ਉਹਨਾਂ ਨੂੰ ਸਮਝਣ ਦਾ ਮੌਕਾ ਮਿਲਦਾ ਹੈ ਤਾਂ ਉਹ ਆਨੰਦ ਹੋਰ ਵੀ ਦੁੱਗਣਾ ਚੌਗਣਾ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ। ਇੱਥੇ ਸਭ ਤੋਂ ਪਹਿਲਾਂ ਆਪਾਂ ਇੱਕ ਗੱਲ ਸਿੱਖੀਏ ਕਿ ਜਦੋਂ ਇਸ ਸ਼ਬਦ ਨੂੰ ਅਸੀਂ ਸੁਣਦੇ ਹਾਂ ਤਾਂ ਅਕਸਰ ਇਹਨੂੰ ਅਸੀਂ ਅਰਦਾਸ ਦੇ ਰੂਪ ਵਿੱਚ ਲੈਂਦੇ ਹਾਂ। ਅਕਸਰ ਇਹ ਸੋਚਦੇ ਹਾਂ ਕਿ ਇੱਥੇ ਇਹ ਕਿਹਾ ਜਾ ਰਿਹਾ ਕਿ ਔਖੀ ਘੜੀ ਨਾ ਦੇਖਣ ਦੇਈਂ, ਕਿ ਹੇ ਪਰਮਾਤਮਾ ਮੈਨੂੰ ਔਖਾ ਸਮਾਂ ਨਾ ਦੇਖਣ ਦੇਈਂ, ਬਲਕਿ ਇਹਦਾ ਅਰਥ ਅਸਲ 'ਚ ਇਹ ਹੈ ਕਿ ਔਖੀ ਘੜੀ ਨਾ ਦੇਖਣ ਦੇਈ, ਬਿੰਦੀ ਨਹੀਂ ਹੈਗੀ। ਦੇਈ ਤੇ ਦੇਈ ਦੇ ਵਿੱਚ ਫਰਕ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਉਹ ਪਰਮਾਤਮਾ ਆਪਣੇ ਸੇਵਕਾਂ ਨੂੰ ਦੁੱਖ ਵਾਲਾ ਸਮਾਂ ਵੇਖਣ ਨਹੀਂ ਦਿੰਦਾ। ਸੋ ਜੇ ਅਸੀਂ ਉਸ ਪਰਮਾਤਮਾ ਦੇ ਸੇਵਕ ਹਾਂ ਤਾਂ ਅਰਦਾਸ ਕਰਨ ਦੀ ਸਾਨੂੰ ਲੋੜ ਨਹੀਂ ਕਿ ਸਾਨੂੰ ਔਖਾ ਸਮਾਂ ਨਾ ਵੇਖਣ ਦੇਈਂ। ਆਪਣੇ ਸੇਵਕਾਂ ਨੂੰ ਉਹ ਪਰਮਾਤਮਾ ਵੈਸੇ ਹੀ ਔਖਾ ਸਮਾਂ ਨਹੀਂ ਦੇਖਣ ਦਿੰਦਾ। ਹੁਣ ਦੂਜੀ ਗੱਲ ਸਮਝੀਏ, ਉਹ ਇਹ ਕਿ ਜਿਹੜੇ ਪਰਮਾਤਮਾ ਦੇ ਸੇਵਕ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਮੌਤ ਖਤਮ ਨਹੀਂ ਹੋ ਜਾਂਦੀ, ਦੁੱਖ ਤਕਲੀਫਾਂ ਜਿਹੜੀਆਂ ਆਮ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ ਉਹ ਖਤਮ ਨਹੀਂ ਹੋ ਜਾਂਦੀਆਂ, ਬਿਮਾਰੀਆਂ ਖਤਮ ਨਹੀਂ ਹੋ ਜਾਂਦੀਆਂ, ਨੁਕਸਾਨ ਖਤਮ ਨਹੀਂ ਹੋ ਜਾਂਦੇ। ਸੋ ਇਹ ਔਖੀ ਘੜੀ ਜਿਹੜੀ ਹੈ ਸਰੀਰਕ ਤੌਰ ਤੇ ਸਰੀਰਕ ਜ਼ਿੰਦਗੀ ਦੇ ਵਿੱਚ ਜਿਹੜੇ ਵਰਤਾਰੇ ਹੈਗੇ ਆ ਉਹ ਤੇ ਆਉਂਦੇ ਹੀ ਰਹਿੰਦੇ ਆ, ਪਰ ਸੇਵਕਾਂ ਦਾ ਮਨ ਇੰਨਾ ਪੱਕਾ ਹੋ ਜਾਂਦਾ ਹੈ ਕਿ ਸਰੀਰਕ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਇਹ ਔਖੇ ਸਮੇਂ ਉਹਨਾਂ ਦੇ ਮਾਨਸਿਕ ਸੰਤੁਲਨ ਨੂੰ ਹਿਲਾ ਨਹੀਂ ਪਾਉਂਦੇ। ਮਾਨਸਿਕ ਤੌਰ ਤੇ ਉਹ ਸਦਾ ਹੀ ਅਡੋਲ ਰਹਿੰਦੇ ਆ। ਉਹਨਾਂ ਦੇ ਸਰੀਰਕ ਜੀਵਨ ਵਿੱਚ ਭਾਵੇਂ ਕਿੰਨੀਆਂ ਵੀ ਭੀੜਾਂ ਕਿਉਂ ਨਾ ਚੱਲ ਰਹੀਆਂ ਹੋਣ। ਸੋ ਪ੍ਰਮਾਤਮਾ ਆਪਣੇ ਸੇਵਕਾਂ ਨੂੰ ਦੁੱਖ ਵਾਲਾ ਸਮਾਂ ਵੇਖਣ ਨਹੀਂ ਦਿੰਦਾ। ਵੱਡਾ ਕਾਰਨ ਇਹ ਹੈ ਕਿ ਪ੍ਰਮਾਤਮਾ ਦੇ ਸੇਵਕ ਇਸ ਦੁੱਖ ਤੇ ਸੁੱਖ ਵਾਲੇ ਚੱਕਰ ਦੇ ਵਿੱਚੋਂ ਹੀ ਬਾਹਰ ਨਿਕਲ ਜਾਂਦੇ ਆ। ਆਪਣਾ ਬਿਰਦ ਸੰਭਾਲੇ, ਉਹ ਪ੍ਰਮਾਤਮਾ ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਸਦਾ ਚੇਤੇ ਰੱਖਦਾ ਹੈ। ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਕਰਦਾ ਹੈ, ਹਰੇਕ ਸਾਹ ਦੇ ਨਾਲ ਉਸ ਨੂੰ ਪਾਲਦਾ ਹੈ। ਹੱਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਹੇ ਭਾਈ, ਮੇਰਾ ਮਨ ਵੀ ਉਸ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਕਿਹੜਾ ਪ੍ਰਭੂ? ਜਿਹੜਾ ਆਦ ਅੰਤ ਪ੍ਰਭ ਸਦਾ ਸਹਾਈ, ਸ਼ੁਰੂ ਤੋਂ ਅਖੀਰ ਤੱਕ ਸਦਾ ਹੀ ਸਾਡਾ ਮਦਦਗਾਰ ਬਣਿਆ ਰਹਿੰਦਾ ਹੈ। ਸਾਡਾ ਉਹ ਮਿੱਤਰ ਪ੍ਰਭੂ ਧੰਨ ਹੈ, ਸਦਾ ਹੀ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਉਸ ਪਰਮਾਤਮਾ ਦੇ ਹੈਰਾਨ ਕਰਨ ਵਾਲੇ ਕੌਤਕ ਵੇਖ ਕੇ, ਉਸ ਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਵਿੱਚ ਖੁਸ਼ੀਆਂ ਬਣੀਆਂ ਰਹਿੰਦੀਆਂ। ਮਨ ਵਿਲਾਸ ਭਏ ਸਾਹਿਬ ਕੇ। ਜਦੋਂ ਅਸੀਂ ਉਸ ਪਰਮਾਤਮਾ ਦੀ ਬਣਾਈ ਇਸ ਸ੍ਰਿਸ਼ਟੀ ਵੱਲ ਝਾਤ ਮਾਰੀਏ, ਉਹਦੇ ਬਣਾਏ ਵਰਤਾਰਿਆਂ ਨੂੰ ਨਿਹਾਰੀਏ, ਤੇ ਸਾਡੇ ਮਨ ਅੰਦਰ ਆਨੰਦ ਦੀ, ਖੁਸ਼ੀ ਦੀ ਇੱਕ ਲਹਿਰ ਦੌੜਨੀ ਚਾਹੀਦੀ ਹੈ। ਜਿਹੜੇ ਸੇਵਕ ਹਨ ਉਹਨਾਂ ਦੇ ਮਨ ਵਿੱਚ ਦੌੜਦੀ ਹੈ।
ਇਹ ਵੀ ਇੱਕ ਵੱਡਾ ਕਾਰਨ ਹੈ ਕਿ ਸੇਵਕਾਂ ਦਾ ਮਨ ਸਦਾ ਖਿੜਿਆ ਰਹਿੰਦਾ ਹੈ, ਕਿਉਂਕਿ ਪਰਮਾਤਮਾ ਦੀ ਸ੍ਰਿਸ਼ਟੀ ਦਾ ਵਰਤਾਰਾ ਤਾਂ ਹਰ ਪਾਸੇ ਮੌਜੂਦ ਹੈ। ਤੁਸੀਂ ਜਿੱਧਰ ਵੀ ਝਾਤੀ ਮਾਰ ਲਵੋ, ਉਸ ਦਾ ਵਰਤਾਰਾ ਪਸਰ ਰਿਹਾ ਹੈ, ਤੇ ਜੇ ਉਹਦੇ ਵਰਤਾਰੇ ਨੂੰ ਵੇਖ ਕੇ ਆਨੰਦ ਮਿਲੇ ਤੇ ਫਿਰ ਅਸੀਂ ਜਿੱਥੇ ਵੀ ਹੋਈਏ, ਜਿੱਦਾਂ ਵੀ ਹੋਈਏ, ਉਸ ਆਨੰਦ ਦੀ ਪ੍ਰਾਪਤੀ ਕਰ ਸਕਦੇ ਹਾਂ। ਹੇ ਨਾਨਕ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਤੂੰ ਵੀ ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ। ਜਿਸ ਵੀ ਮਨੁੱਖ ਨੇ ਸਿਮਰਨ ਕੀਤਾ, ਪ੍ਰਭੂ ਨੇ ਪੂਰੇ ਤੌਰ ਤੇ ਉਹਦੀ ਇੱਜ਼ਤ ਰੱਖ ਲਈ। ਧਨਾਸਰੀ ਮਹਿਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨੋ ਅਭਾਗਾ। ਚਰਨ ਕਮਲ ਜਾਂ ਕਾ ਮਨ ਰਾਗਿਓ, ਅਮੈ ਸਰੋਵਰ ਪਾਗਾ। ਹੇ ਭਾਈ, ਉਸ ਮਨੁੱਖ ਨੂੰ ਬਦਕਿਸਮਤ ਸਮਝੋ। ਸੋਈ ਗਨੋ ਅਭਾਗਾ, ਜਿਸ ਕੋ ਬਿਸਰੈ ਪ੍ਰਾਨਪਤ ਦਾਤਾ, ਜਿਸ ਨੂੰ ਜਿੰਦ ਦਾ ਮਾਲਕ ਪ੍ਰਭੂ ਵਿਸਰ ਜਾਂਦਾ ਹੈ, ਉਸ ਨੂੰ ਬਦਕਿਸਮਤ ਸਮਝੋ। ਜਿਸ ਮਨੁੱਖ ਦਾ ਮਨ ਪ੍ਰਮਾਤਮਾ ਦੇ ਕੋਮਲ ਚਰਨਾਂ ਦਾ ਪ੍ਰੇਮੀ ਹੋ ਜਾਂਦਾ ਹੈ, ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦਾ ਸਰੋਵਰ ਲੱਭ ਲੈਂਦਾ ਹੈ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਤਨ ਤੇ। ਪ੍ਰੀਤਮ ਸਿਉ ਮਨ ਲਾਗਾ ਰਹਾਉ। ਹੇ ਪ੍ਰਭੂ, ਤੇਰਾ ਸੇਵਕ ਤੇਰੇ ਨਾਮ ਰੰਗ ਵਿੱਚ ਟਿਕ ਕੇ ਮਾਇਆ ਦੇ ਮੋਹ ਵੱਲੋਂ ਸਦਾ ਸੁਚੇਤ ਰਹਿੰਦਾ ਹੈ, ਚੇਤੰਨ ਹੋ ਜਾਂਦਾ ਹੈ। ਉਹਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਕਦੋਂ ਉਹਦੇ ਤੇ ਮਾਇਆ ਅਸਰ ਕਰ ਰਹੀ ਹੁੰਦੀ ਹੈ ਤੇ ਉਹ ਆਪਣੇ ਮਨ ਨੂੰ ਮਾਇਆ ਵੱਲੋਂ ਮੋੜ ਲੈਂਦਾ ਹੈ। ਉਹਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਕਦੋਂ ਉਹਦੇ ਅੰਦਰ ਲਾਲਚ, ਲੋਭ ਸਿਰ ਚੁੱਕਣ ਲੱਗਦਾ ਹੈ। ਉਸੇ ਵਕਤ ਉਹ ਪਰਮਾਤਮਾ ਨੂੰ ਚੇਤੇ ਕਰਕੇ ਉਸ ਉੱਠ ਰਹੇ ਲਾਲਚ ਨੂੰ, ਲੋਭ ਨੂੰ ਆਪਣੇ ਮਨ ਦੇ ਵਿੱਚ ਸ਼ਾਂਤ ਕਰ ਦਿੰਦਾ, ਟਿਕਾ ਦਿੰਦਾ ਹੈ। ਪਰਮਾਤਮਾ ਦੇ ਸੇਵਕ ਦੇ ਸਰੀਰ ਵਿੱਚੋਂ ਸਾਰਾ ਆਲਸ ਮੁੱਕ ਜਾਂਦਾ ਹੈ, ਉਹਦਾ ਮਨ ਪ੍ਰੀਤਮ ਪ੍ਰਭੂ ਨਾਲ ਜੁੜਿਆ ਰਹਿੰਦਾ। ਹੁਣ ਆਲਸ ਕਿਉਂ ਹੁੰਦਾ ਹੈ? ਕਿਉਂਕਿ ਅਸੀਂ ਸਰੀਰ ਨੂੰ ਕਸ਼ਟ ਨਹੀਂ ਦੇਣਾ ਚਾਹੁੰਦੇ ਜਾਂ ਮਨ ਨੂੰ ਕਸ਼ਟ ਨਹੀਂ ਦੇਣਾ ਚਾਹੁੰਦੇ, ਉੱਥੇ ਹੀ ਆਲਸ ਪੈਦਾ ਹੁੰਦਾ ਹੈ। ਆਲਸ ਨੂੰ ਜੇ ਅਸੀਂ ਪਰਿਭਾਸ਼ਿਤ ਕਰਨਾ ਹੋਵੇ ਤਾਂ ਇੱਦਾਂ ਕਰ ਸਕਦੇ ਹਾਂ ਕਿ ਉਹ ਪ੍ਰਵਿਰਤੀ ਜਿਸ ਦੇ ਤਹਿਤ ਮਨੁੱਖ ਕੁਝ ਕਰਨ ਤੋਂ ਝਿਜਕੇ, ਸਿਰਫ ਤੇ ਸਿਰਫ ਆਰਾਮ ਕਰਨਾ ਚਾਹੇ। ਤੇ ਆਰਾਮ ਕਿਉਂ ਕਰਨਾ ਚਾਹੁੰਦਾ ਹੈ? ਕਿਉਂਕਿ ਜਦੋਂ ਉਸ ਆਰਾਮ ਵਾਲੀ ਅਵਸਥਾ 'ਚੋਂ ਉਹ ਉੱਠਦਾ, ਜਾਂ ਤਾਂ ਉਹਦੇ ਸਰੀਰ ਨੂੰ ਕਸ਼ਟ ਹੋਣਾ ਜਾਂ ਉਹਦੇ ਮਨ ਨੂੰ ਕਸ਼ਟ ਹੋਣਾ। ਹੁਣ ਬੈਠਾ ਹੈ, ਮੰਜੇ ਤੇ ਬੈਠਾ ਹੈ, ਸੋਫੇ ਤੇ ਬੈਠਾ ਹੈ, ਹੁਣ ਜੇ ਗੱਲ ਕਰੀਏ ਕਿ ਉੱਠ ਕੇ ਕਸਰਤ ਕਰ ਲੈ, ਸਰੀਰ ਨੂੰ ਕਸ਼ਟ ਹੋਣਾ ਹੈ, ਬੈਠਾ ਤਾਂ ਆਰਾਮ ਨਾਲ ਹੈ, ਨਹੀਂ ਕਰਨਾ ਚਾਹੁੰਦਾ, ਆਲਸ ਪੈ ਜਾਂਦਾ ਹੈ। ਫੋਨ ਤੇ ਲੱਗਿਆ ਹੈ, ਸੋਸ਼ਲ ਮੀਡੀਆ ਨੂੰ ਸਕਰੋਲ ਕਰੀ ਜਾਂਦਾ ਹੈ। ਜੇ ਗੱਲ ਕਰੀਏ ਕਿ ਕੁਝ ਪੜ੍ਹ ਲੈ, ਕੁਝ ਚੱਜ ਦਾ ਪੜ੍ਹ ਲੈ, ਇਹਨੂੰ ਰੱਖ ਦੇ ਫੋਨ ਨੂੰ, ਬੁੱਕ ਚੱਕ ਲੈ, ਕੋਈ ਕਿਤਾਬ ਚੱਕ ਲੈ, ਨਹੀਂ ਉਹਦਾ ਚੱਕਣ ਨੂੰ ਜੀ ਕਰਦਾ ਜਿਹੜਾ ਆਲਸੀ ਮਨੁੱਖ ਹੈ, ਕਿਉਂਕਿ ਮਨ ਨੂੰ ਕਸ਼ਟ ਹੋਣਾ। ਪਰ ਜਿਹੜਾ ਪ੍ਰਭੂ ਦਾ ਸੇਵਕ ਹੋ ਗਿਆ, ਉਹਦੇ ਲਈ ਸਰੀਰ ਤੇ ਮਨ ਇਹ ਜਿਹੜੇ ਨੇ ਇਹ ਨਾਸਵੰਤ ਹੋ ਜਾਂਦੇ ਹੈ। ਇਹਨਾਂ ਨੂੰ ਬਚਾ ਬਚਾ ਕੇ ਰੱਖਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਉਹ ਨਹੀਂ ਰਹਿੰਦਾ। ਜੇ ਇਹਨਾਂ ਨੂੰ ਕਸ਼ਟ ਦੇਣਾ ਜ਼ਰੂਰੀ ਹੈ ਤੇ ਉਹ ਬੇਝਿਜਕ ਇਹਨਾਂ ਨੂੰ ਕਸ਼ਟ ਦਿੰਦਾ, ਆਲਸ ਨਹੀਂ ਕਰਦਾ। ਜਹ ਜਹ ਪੇਖੋ ਤਹ ਨਰਾਇਣ, ਸਗਲ ਘਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਹੇ ਭਾਈ, ਉਸ ਦੇ ਸਿਮਰਨ ਦੀ ਬਰਕਤ ਨਾਲ ਮੈਂ ਵੀ ਜਿੱਧਰ ਜਿੱਧਰ ਵੇਖਦਾ ਹਾਂ, ਉੱਥੇ ਉੱਥੇ ਪ੍ਰਮਾਤਮਾ ਹੀ ਸਾਰੇ ਸਰੀਰਾਂ ਦੇ ਵਿੱਚ ਮੌਜੂਦ ਦਿਸਦਾ ਹੈ। ਜਿਵੇਂ ਧਾਗਾ ਮਣਕਿਆਂ ਦੇ ਵਿੱਚ ਪਰੋਇਆ ਹੁੰਦਾ ਹੈ, ਉਸੇ ਤਰ੍ਹਾਂ ਪ੍ਰਮਾਤਮਾ ਦੀ ਇੱਕ ਸਾਰ ਲੈ ਸਾਰੇ ਸਰੀਰਾਂ ਦੇ ਵਿੱਚ ਪਰੋਈ ਹੋਈ ਹੈ। ਹੇ ਨਾਨਕ, ਪ੍ਰਭੂ ਦੇ ਦਾਸ ਉਸ ਦਾ ਨਾਮ ਜਲ ਪੀਂਦਿਆਂ ਹੀ ਹੋਰ ਸਾਰੇ ਮੋਹ ਪਿਆਰ ਛੱਡ ਦਿੰਦੇ ਨੇ, ਸਰੀਰ ਦਾ ਵੀ ਮੋਹ ਛੱਡ ਦਿੰਦੇ ਨੇ। ਧਨਾਸਰੀ ਮਹਿਲਾ ਪੰਜਵਾਂ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ, ਲੱਜਾ ਰਾਖੀ RAM ਰਹਾਉ। ਹੇ ਭਾਈ, ਪ੍ਰਮਾਤਮਾ ਦੇ ਸੇਵਕ ਦੇ ਸਾਰੇ ਕੰਮ ਸਫਲ ਹੋ ਜਾਂਦੇ ਨੇ। ਜਦੋਂ ਕੋਈ ਕੰਮ ਅਸਫਲ ਹੋਵੇ ਤੇ ਸਾਨੂੰ ਨਿਰਾਸ਼ਾ ਹੁੰਦੀ ਹੈ, ਤੇ ਅਸਫਲਤਾ ਨੂੰ ਅਸੀਂ ਪਰਿਭਾਸ਼ਿਤ ਕਿਵੇਂ ਕਰਦੇ ਹਾਂ? ਜੋ ਅਸੀਂ ਚਾਹੁੰਦੇ ਹੋਈਏ, ਜਦੋਂ ਉਹ ਨਾ ਹੋਵੇ, ਉਹਦਾ ਉਲਟਾ ਹੋ ਜਾਵੇ ਤੇ ਅਸੀਂ ਕਹਿੰਦੇ ਹਾਂ ਕਿ ਕੰਮ ਅਸਫਲ ਹੋ ਗਿਆ। ਇਮਤਿਹਾਨਾਂ ਦੇ ਵਿੱਚੋਂ ਅਸੀਂ ਪਾਸ ਹੋਣਾ ਚਾਹੁੰਦੇ ਹਾਂ, ਪਰ ਜੇ ਫੇਲ ਹੋ ਜਾਈਏ ਤੇ ਕਹਿੰਦੇ ਹਾਂ ਅਸਫਲ ਹੋ ਗਏ। ਕੋਈ ਕਾਰੋਬਾਰ ਸ਼ੁਰੂ ਕਰੀਏ ਤੇ ਅਸੀਂ ਚਾਹੁੰਦੇ ਹੁੰਨੇ ਆ ਕਿ ਉਹ ਤਰੱਕੀ ਕਰੇ, ਉਹ ਕਾਰੋਬਾਰ ਮੇਰਾ ਵਧੇ ਫੁੱਲੇ, ਮੈਨੂੰ ਮੁਨਾਫਾ ਦੇਵੇ। ਜਦੋਂ ਉਸ ਕਾਰੋਬਾਰ 'ਚੋਂ ਨੁਕਸਾਨ ਹੋ ਜੇ ਤੇ ਅਸੀਂ ਕਹਿੰਦੇ ਹਾਂ ਕਿ ਕਾਰੋਬਾਰ ਅਸਫਲ ਹੋ ਗਿਆ। ਕਹਿਣ ਤੋਂ ਭਾਵ ਕਿ ਜੋ ਅਸੀਂ ਚਾਹੁੰਦੇ ਹਾਂ ਜਦੋਂ ਉਹ ਨਹੀਂ ਹੁੰਦਾ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਇਹ ਕੰਮ ਅਸਫਲ ਹੋ ਗਿਆ। ਹੁਣ ਜਿਹੜਾ ਪਰਮਾਤਮਾ ਦਾ ਸੇਵਕ ਹੈ ਉਹਦੇ ਅੰਦਰ ਤੇ ਗੱਲ ਹੀ ਇੱਕ ਘਰ ਕਰ ਗਈ ਕਿ ਜੋ ਹੋਣਾ ਉਸ ਪਰਮਾਤਮਾ ਦੀ ਰਜ਼ਾ 'ਚ ਹੋਣਾ, ਮੇਰੇ ਚਾਹਣ ਜਾਂ ਨਾ ਚਾਹਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਜਦੋਂ ਉਹ ਕੁਝ ਚਾਹ ਹੀ ਨਹੀਂ ਰਿਹਾ ਤਾਂ ਫਿਰ ਉਹਨੂੰ ਅਸਫਲਤਾ ਕਿਵੇਂ ਹੋਊਗੀ? ਅਸਫਲਤਾ ਤੇ ਉਦੋਂ ਹੀ ਹੋਣੀ ਹੈ ਨਾ ਜੇ ਅੰਦਰ ਕੋਈ ਚਾਹਤ ਹੋਵੇ। ਪ੍ਰਮਾਤਮਾ ਦਾ ਜੋ ਸੇਵਕ ਹੈ ਉਹਨੇ ਤੇ ਆਪਣੀ ਜ਼ਿੰਦਗੀ ਦੀਆਂ ਡੋਰਾਂ ਉਸ ਰੱਬ ਹੱਥ ਛੱਡੀਆਂ ਹੁੰਦੀਆਂ। ਉਹ ਤੇ ਕਹਿੰਦਾ ਕਿ ਜਿੱਦਾਂ ਦੀ ਤੂੰ ਮੈਨੂੰ ਹਿੰਮਤ ਦੇਵੇਂਗਾ, ਜਿੱਦਾਂ ਦੇ ਤੂੰ ਮੈਨੂੰ ਵਿਚਾਰ ਦੇਵੇਂਗਾ, ਉੱਦਾਂ ਦੇ ਮੈਂ ਕੰਮ ਜ਼ਿੰਦਗੀ ਦੇ ਵਿੱਚ ਕਰ ਦੂੰਗਾ। ਉਹਨਾਂ ਦਾ ਜੋ ਨਤੀਜਾ ਤੂੰ ਨਿਰਧਾਰਤ ਕੀਤਾ ਉਹ ਨਤੀਜਾ ਮੈਨੂੰ ਮਿਲ ਜੂਗਾ, ਮੇਰੀ ਖੁਦ ਦੀ ਕੋਈ ਚਾਹਤ ਨਹੀਂ ਹੈ। ਇਸ ਤਰ੍ਹਾਂ ਹੁੰਦੇ ਆ ਜਨ ਕੇ ਪੂਰਨ ਹੋਏ ਕਾਮ। ਇਸ ਝਮੇਲਿਆਂ ਭਰੇ ਸੰਸਾਰ ਦੇ ਵਿੱਚ ਜਿੱਥੇ ਮੋਹਣੀ ਮਾਇਆ ਦਾ ਵੱਡਾ ਅਸਰ ਹੈ, ਪ੍ਰਮਾਤਮਾ ਆਪਣੇ ਸੇਵਕਾਂ ਦੀ ਇੱਜ਼ਤ ਰੱਖ ਲੈਂਦਾ ਹੈ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਹੇ ਭਾਈ, ਆਪਣੇ ਮਾਲਕ ਪ੍ਰਭੂ ਦਾ ਨਾਮ ਮੁੜ ਮੁੜ ਸਿਮਰ ਕੇ ਸੇਵਕਾਂ ਦੇ ਨੇੜੇ ਆਤਮਿਕ ਮੌਤ ਨਹੀਂ ਢੁੱਕਦੀ। ਸੇਵਕ ਗੁਰੂ ਦੀ ਸੰਗਤ ਪ੍ਰਾਪਤ ਕਰ ਲੈਂਦੇ ਨੇ, ਜਿਹੜੀ ਕਿ ਪ੍ਰਮਾਤਮਾ ਦਾ ਘਰ ਹੈ। ਇਹ ਸਾਧ ਸੰਗਤ ਹੀ ਉਹਨਾਂ ਵਾਸਤੇ ਵਿਸ਼ਨੂੰ ਦੀ ਪੁਰੀ ਹੈ। ਸਾਧ ਸੰਗਤ ਹੀ ਉਹਨਾਂ ਵਾਸਤੇ ਵਿਕਾਰਾਂ ਤੋਂ ਖਲਾਸੀ ਪਾਉਣ ਦੀ ਥਾਂ ਹੈ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਵਿਸ਼ਰਾਮ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ, ਨਾਨਕ ਸਦ ਕੁਰਬਾਨ। ਹੇ ਭਾਈ, ਪ੍ਰਭੂ ਦੇ ਸੇਵਕਾਂ ਵਾਸਤੇ ਪ੍ਰਭੂ ਦੇ ਚਰਨ ਹੀ ਆਸਰਾ ਹਨ, ਕਰੋੜਾਂ ਸੁੱਖਾਂ ਦਾ ਟਿਕਾਣਾ ਹਨ। ਹੇ ਨਾਨਕ ਆਖੋ, ਹੇ ਭਾਈ, ਮੈਂ ਵੀ ਉਸ ਗੋਬਿੰਦ ਨੂੰ, ਦਮੋਦਰ ਨੂੰ ਦਿਨ ਰਾਤ ਸਿਮਰਦਾ ਰਹਿੰਦਾ ਹਾਂ, ਸਦਾ ਹੀ ਉਸ ਤੋਂ ਸਦਕੇ ਜਾਂਦਾ ਹਾਂ। ਧਨਾਸਰੀ ਮਹਿਲਾ ਪੰਜਵਾਂ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਰਹਾਉ। ਹੇ ਭਾਈ, ਮੈਂ ਪ੍ਰਮਾਤਮਾ ਪਾਸੋਂ ਇੱਕ ਹੀ ਖੈਰ ਮੰਗਦਾ ਹਾਂ, ਇੱਕ ਹੀ ਬੇਨਤੀ ਉਸ ਪ੍ਰਮਾਤਮਾ ਦੇ ਅੱਗੇ ਕਰਦਾ ਹਾਂ ਕਿ ਹੇ ਪ੍ਰਭੂ, ਮੈਂ ਤੇਰਾ ਨਾਮ ਸਿਮਰਦਾ ਰਹਾਂ। ਤੇਰੇ ਸਿਮਰਨ ਦੀ ਬਰਕਤ ਨਾਲ ਸਾਰੀਆਂ ਹੀ ਮੁਰਾਦਾਂ ਪੂਰੀਆਂ ਹੋ ਜਾਂਦੀਆਂ। ਪੂਰੀਆਂ ਹੋਣ ਤੋਂ ਭਾਵ ਕਿ ਅੰਦਰ ਕੋਈ ਚਾਹਤਾਂ ਰਹਿ ਹੀ ਨਹੀਂ ਜਾਂਦੀਆਂ, ਤੇਰੀ ਰਜ਼ਾ ਦੇ ਵਿੱਚ ਤਸੱਲੀ ਹੋ ਜਾਂਦੀ ਹੈ। ਚਰਨ ਤੁਮਾਰੇ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ, ਸੋਗ ਅਗਨ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਹੇ ਪ੍ਰਭੂ, ਇਹ ਅਰਦਾਸ ਬੇਨਤੀ ਕਰਦਾ ਹਾਂ ਕਿ ਤੇਰੇ ਚਰਨ ਮੇਰੇ ਹਿਰਦੇ ਵਿੱਚ ਵਸਦੇ ਰਹਿਣ, ਮੈਂ ਤੇਰੇ ਸੰਤ ਜਨਾਂ ਦੀ ਸੰਗਤ ਹਾਸਲ ਕਰ ਲਵਾਂ, ਅੱਠੇ ਪਹਿਰ ਮੈਂ ਤੇਰੇ ਗੁਣ ਗਾਉਂਦਾ ਰਹਾਂ। ਤੇਰੀ ਸਿਫਤ ਸਲਾਹ ਦੀ ਬਰਕਤ ਨਾਲ ਮਨ ਚਿੰਤਾ ਦੀ ਅੱਗ ਦੇ ਵਿੱਚ ਨਹੀਂ ਫਸਦਾ। ਫਿਰ ਤੋਂ ਚਿੰਤਾ ਸਾਨੂੰ ਉਦੋਂ ਹੀ ਹੁੰਦੀ ਹੈ ਜਦੋਂ ਅਸੀਂ ਚਾਹੁੰਦੇ ਹੋਈਏ ਕਿ ਕੁਝ ਇਸ ਤਰ੍ਹਾਂ ਹੋਵੇ, ਪਰ ਹੋਣ ਦੀ ਆਸ਼ੰਕਾ ਕੁਝ ਹੋਰ ਪ੍ਰਕਾਰ ਦੀ ਹੋਵੇ। ਇਮਤਿਹਾਨਾਂ ਦੀ ਹੀ ਅਸੀਂ ਉਦਾਹਰਣ ਲੈ ਲਈਏ ਕਿ ਜਦੋਂ ਅਸੀਂ ਚਾਹੁੰਦੇ ਹੋਈਏ ਕਿ ਅਸੀਂ ਪਾਸ ਹੋਣਾ, ਪਰ ਸਾਨੂੰ ਪਤਾ ਹੋਵੇ ਕਿ ਪੇਪਰ ਚੱਜ ਦਾ ਨਹੀਂ ਹੋਇਆ ਤੇ ਲੱਗ ਇੰਜ ਰਿਹਾ ਹੋਵੇ ਕਿ ਅਸੀਂ ਫੇਲ ਹੋਵਾਂਗੇ, ਤਾਂ ਚਿੰਤਾ ਹੋ ਜਾਂਦੀ ਹੈ। ਪਰ ਜਦੋਂ ਡੋਰਾਂ ਹੀ ਪਰਮਾਤਮਾ ਤੇ ਛੱਡੀਆਂ ਹੋਵਣ ਕਿ ਪਰਮਾਤਮਾ, ਜਿੰਨੀ ਕੁ ਦਿਮਾਗੀ ਸ਼ਕਤੀ ਤੂੰ ਮੈਨੂੰ ਦਿੱਤੀ ਸੀ, ਜਿੰਨੀ ਕੁ ਹਿੰਮਤ ਤੂੰ ਮੈਨੂੰ ਦਿੱਤੀ ਸੀ, ਓਨਾ ਕੁ ਮੈਂ ਪੜ੍ਹ ਪਾਇਆ, ਓਨਾ ਕੁ ਮੈਂ ਸਮਝ ਪਾਇਆ, ਉਸ ਪੜ੍ਹੇ ਸਮਝੇ ਦੇ ਅਨੁਸਾਰ ਓਨਾ ਕੁ ਹੀ ਇਮਤਿਹਾਨਾਂ ਦੇ ਵਿੱਚ ਲਿਖ ਪਾਇਆ, ਉਸ ਲਿਖੇ ਅਨੁਸਾਰ ਮੈਨੂੰ ਨੰਬਰ ਆ ਜਾਣਗੇ। ਜੋ ਹੋਇਆ ਉਹ ਉਂਝ ਹੀ ਹੋਣਾ ਸੀ। ਤੂੰ ਮੈਨੂੰ ਜਿੰਨੀ ਕੁ ਹਿੰਮਤ ਦਿੱਤੀ, ਤੂੰ ਮੈਨੂੰ ਓਨੀ ਕੁ ਹੀ ਹਿੰਮਤ ਦੇਣੀ ਸੀ, ਉਹ ਤੋਂ ਵੱਧ ਤੂੰ ਮੇਰੇ ਲਈ ਨਿਰਧਾਰਿਤ ਹੀ ਨਹੀਂ ਸੀ ਕੀਤੀ, ਤਾਂ ਮੈਨੂੰ ਕਿਵੇਂ ਮਿਲ ਜਾਂਦੀ? ਮੇਰੇ ਦਿਮਾਗ ਦੀ ਸ਼ਕਤੀ ਜਿੰਨੀ ਕੁ ਹੈਗੀ ਆ ਓਨੀ ਕੁ ਹੈ, ਪਰਮਾਤਮਾ ਨੇ ਓਨੀ ਕੁ ਬਖਸ਼ੀ ਹੈ, ਉਹਦੇ ਤੋਂ ਵੱਧ ਮੇਰੇ ਲਈ ਨਿਰਧਾਰਿਤ ਹੀ ਨਹੀਂ ਉਹਨੇ ਕੀਤੀ, ਤਾਂ ਕਿੱਥੋਂ ਮਿਲ ਜਾਣੀ ਹੈ? ਸੋ ਜੋ ਹੋਇਆ, ਜੋ ਹੋਣਾ, ਉਂਝ ਹੀ ਹੋਣਾ, ਉਦੋਂ ਹੀ ਹੋਣਾ ਜਿਵੇਂ ਪਰਮਾਤਮਾ ਨੇ ਸਾਡੇ ਲਈ ਨਿਰਧਾਰਿਤ ਕੀਤਾ। ਚਿੰਤਾ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਚਿੰਤਾ ਕਰਕੇ ਅਸੀਂ ਜਿਹੜੇ ਨਤੀਜੇ ਆ ਉਹਨਾਂ ਨੂੰ ਬਦਲ ਨਹੀਂ ਸਕਦੇ। ਚਿੰਤਾ ਕਰਕੇ ਆਪਣੇ ਜੀਵਨ ਦਾ ਜਿਹੜਾ ਰਾਹ ਹੈ ਉਹਨੂੰ ਅਸੀਂ ਬਦਲ ਨਹੀਂ ਸਕਦੇ, ਉਹਨੂੰ ਸੋਹਣਾ ਨਹੀਂ ਬਣਾ ਸਕਦੇ।
ਉਹਨੂੰ ਮਾੜਾ ਨਹੀਂ ਬਣਾ ਸਕਦੇ, ਉਹ ਜਿਵੇਂ ਦਾ ਹੈ ਉਵੇਂ ਦਾ ਹੀ ਰਹਿਣਾ। ਪਰ ਇੱਥੇ ਹੁਣ ਇਸ ਤੋਂ ਵੀ ਡੂੰਘਾਈ 'ਚ ਜਾ ਕੇ ਸੋਚੀਏ ਤਾਂ ਜਿਹੜਾ ਮਨੁੱਖ ਚਿੰਤਾ ਕਰ ਰਿਹਾ ਹੈ, ਉਹ ਵੀ ਉਸ ਪਰਮਾਤਮਾ ਦੀ ਰਜ਼ਾ ਅਧੀਨ ਹੀ ਕਰ ਰਿਹਾ ਹੈ। ਉਹਦੇ ਲਈ ਪਰਮਾਤਮਾ ਨੇ ਨਿਰਧਾਰਤ ਹੀ ਇਹ ਕੀਤਾ ਕਿ ਇਹ ਚਿੰਤਾ ਕਰੇ, ਤਾਂ ਉਹ ਚਿੰਤਾ ਕਰ ਰਿਹਾ, ਉਹਦੀ ਰਜ਼ਾ ਤੋਂ ਖਿਲਾਫ ਤੇ ਅਸੀਂ ਜਾ ਹੀ ਨਹੀਂ ਸਕਦੇ। ਇੰਨਾ ਸ਼ੁਕਰ ਹੈ ਕਿ ਪਰਮਾਤਮਾ ਨੇ ਸਾਨੂੰ ਇਹ ਬਾਣੀ ਬਖਸ਼ੀ ਹੈ, ਜਿਹਦੇ ਤਹਿਤ ਅਸੀਂ ਸਿੱਖ ਪਾ ਰਹੇ ਹਾਂ ਕਿ ਸੋਗ ਅਗਨ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ, ਕਿ ਪਰਮਾਤਮਾ ਦੇ ਗੁਣ ਗਾਉਂਦੇ ਰਹੀਏ ਤੇ ਚਿੰਤਾ ਦੀ ਅੱਗ ਦੇ ਵਿੱਚ ਮਨ ਨਹੀਂ ਫਸਦਾ। ਹੁਣ ਇਸ ਪੰਕਤੀ ਨੂੰ ਪੜ੍ਹ ਲੈਣਾ, ਸਮਝ ਲੈਣਾ ਆਪਣੇ ਆਪ ਦੇ ਵਿੱਚ ਹੀ ਇੱਕ ਵਧੀਆ ਗੱਲ ਹੈ। ਇਹਦਾ ਮਤਲਬ ਹੈ ਪਰਮਾਤਮਾ ਨੇ ਸਾਡੇ ਲਈ ਨਿਰਧਾਰਤ ਕੀਤਾ ਕਿ ਅਸੀਂ ਚਿੰਤਾ ਦੇ ਚੱਕਰ ਚੋਂ ਬਾਹਰ ਨਿਕਲ ਜਾਵਾਂਗੇ, ਤੇ ਇਹ ਪਰਮਾਤਮਾ ਨੇ ਇੱਕ ਤਰੀਕਾ ਬਣਾਇਆ ਸਾਨੂੰ ਇਸ ਚਿੰਤਾ ਦੇ ਚੱਕਰ ਚੋਂ ਬਾਹਰ ਕੱਢਣ ਦਾ। ਚਿੰਤਾ ਨੂੰ ਅਸੀਂ ਹੁਣ ਸਮਝ ਲਿਆ ਤਾਂ ਅਗਲੀ ਵਾਰ ਜਦੋਂ ਜੀਵਨ ਦੇ ਵਿੱਚ ਐਸੀ ਕੋਈ ਸਥਿਤੀ ਪੈਦਾ ਹੋਈ ਕਿ ਜਿੱਥੇ ਚਿੰਤਾ ਹੋਣੀ ਹੈ, ਤਾਂ ਘੱਟੋ ਘੱਟ ਕੁਝ ਨਾ ਕੁਝ ਸਾਡੇ ਚੇਤੇ ਰਹੇਗਾ, ਕੁਝ ਨਾ ਕੁਝ ਹੱਦ ਤੱਕ ਅਸੀਂ ਉਸ ਚਿੰਤਾ ਨੂੰ ਘਟਾ ਪਾਵਾਂਗੇ। ਸਵਸਤ ਵਿਵਸਥਾ ਹਰ ਕੀ ਸੇਵਾ, ਮਧੰਤ ਪ੍ਰਭ ਜਾਪਨ, ਨਾਨਕ ਰੰਗ ਲਗਾ ਪਰਮੇਸ਼ਰ, ਬਾਹੁੜ ਜਨਮ ਨਾ ਛਾਪਣ। ਹੇ ਨਾਨਕ, ਸਦਾ ਪ੍ਰਭੂ ਦਾ ਨਾਮ ਜਪਣ ਨਾਲ, ਹਰੀ ਦੀ ਸੇਵਾ ਭਗਤੀ ਕਰਨ ਨਾਲ ਮਨ ਵਿੱਚ ਸ਼ਾਂਤੀ ਦੀ ਹਾਲਤ ਬਣੀ ਰਹਿੰਦੀ ਹੈ। ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦਾ ਪਿਆਰ ਬਣ ਜਾਏ, ਉਹ ਮੁੜ-ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਧਨਾਸਰੀ ਮਹਿਲਾ ਪੰਜਵਾਂ। ਮੰਗੋ RAM ਤੇ ਸਭ ਥੋਕ, ਮਾਨੁਖ ਕੋ ਜਾਚਤ ਸ਼ਰਮ ਪਾਈਐ, ਪ੍ਰਭ ਕੈ ਸਿਮਰਨ ਮੋਖ ਰਹਾਉ। ਹੇ ਭਾਈ, ਮੈਂ ਤਾਂ ਸਾਰੇ ਪਦਾਰਥ ਪਰਮਾਤਮਾ ਤੋਂ ਹੀ ਮੰਗਦਾ ਹਾਂ। ਮਨੁੱਖਾਂ ਪਾਸੋਂ ਮੰਗਦਿਆਂ ਨਿਰੀ ਖੇਚਲ ਹੀ ਹਾਸਲ ਹੁੰਦੀ ਹੈ। ਦੂਜੇ ਪਾਸੇ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਪਦਾਰਥ ਵੀ ਮਿਲਦੇ ਨੇ ਤੇ ਮਾਇਆ ਦੇ ਮੋਹ ਤੋਂ ਖਲਾਸੀ ਵੀ ਪ੍ਰਾਪਤ ਹੋ ਜਾਂਦੀ ਹੈ, ਉਹਨਾਂ ਪਦਾਰਥਾਂ ਦਾ ਮੋਹ ਵੀ ਖਤਮ ਹੋ ਜਾਂਦਾ ਹੈ। ਜੇ ਜੀਵਨ ਦੇ ਵਿੱਚ ਕਿਸੇ ਪਦਾਰਥ ਦੀ ਸਾਨੂੰ ਲੋੜ ਮਹਿਸੂਸ ਹੁੰਦੀ ਹੈ, ਉਸ ਪਰਮਾਤਮਾ ਅੱਗੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਪਦਾਰਥ ਮਿਲ ਜਾਏ, ਤਾਂ ਘੱਟੋ ਘੱਟ ਉਸ ਪਦਾਰਥ ਦੇ ਨਾਲ ਉਨੀ ਅਟੈਚਮੈਂਟ ਨਹੀਂ ਰਹਿੰਦੀ, ਓਨਾ ਲਗਾਵ ਨਹੀਂ ਰਹਿੰਦਾ। ਇਹ ਹੁੰਦਾ ਕਿ ਮਿਲ ਗਿਆ ਤੇ ਮਿਲ ਗਿਆ, ਨਹੀਂ ਮਿਲਿਆ ਤੇ ਤਾਂ ਵੀ ਠੀਕ ਹੈ, ਖਲਾਸੀ ਵੀ ਪ੍ਰਾਪਤ ਹੋ ਜਾਂਦੀ ਹੈ। ਘੋਖੇ ਮੁਨ ਜਨ ਸਿਮਰਤ ਪ੍ਰਾਣਾ, ਵੇਦ ਪੁਕਾਰਹਿ ਘੋਖ, ਕਿਰਪਾ ਸਿੰਧ ਸੇਵ ਸੱਚ ਪਾਈਐ, ਦੋਵੈ ਸੁਹੇਲੇ ਲੋਕ। ਹੇ ਭਾਈ, ਰਿਸ਼ੀਆਂ ਨੇ ਸਮਿਰਤੀਆਂ ਪੁਰਾਣ ਗਹੁ ਨਾਲ ਵਿਚਾਰ ਵੇਖੇ, ਵੇਦਾਂ ਨੂੰ ਵੀ ਵਿਚਾਰ ਕੇ ਉੱਚੀ ਉੱਚੀ ਪੜ੍ਹਦੇ ਨੇ, ਪਰ ਕਿਰਪਾ ਦੇ ਸਮੁੰਦਰ ਪ੍ਰਮਾਤਮਾ ਦੀ ਸ਼ਰਨ ਪੈ ਕੇ ਹੀ ਉਸ ਦਾ ਸਦਾ ਥਿਰ ਨਾਮ ਪ੍ਰਾਪਤ ਹੁੰਦਾ ਹੈ, ਜਿਹਦੀ ਬਰਕਤ ਦੇ ਨਾਲ ਲੋਕ ਪਰਲੋਕ ਦੋਵੇਂ ਹੀ ਸੁਖਦਾਈ ਹੋ ਜਾਂਦੇ ਹੈ। ਜੀਵਨ ਦੇ ਵਿੱਚ ਸਮੇਂ ਚੰਗੇ ਚੱਲਦੇ ਹੋਣ ਭਾਵੇਂ ਮਾੜੇ ਚੱਲਦੇ ਹੋਣ, ਅੰਦਰ ਸੁੱਖ ਬਣਿਆ ਰਹਿੰਦਾ ਜੇ ਪ੍ਰਮਾਤਮਾ ਦਾ ਨਾਮ ਸਾਨੂੰ ਪ੍ਰਾਪਤ ਹੋ ਜਾਵੇ। ਧਾਰਮਿਕ ਪੁਸਤਕਾਂ ਨੂੰ ਉੱਚੀ ਉੱਚੀ ਪੜ੍ਹਨ ਦੇ ਨਾਲ ਅੰਦਰ ਸੁੱਖ ਦੀ ਹਾਲਤ ਪ੍ਰਾਪਤ ਨਹੀਂ ਹੁੰਦੀ। ਹਾਂ, ਉਹਨਾਂ ਹੀ ਪੁਸਤਕਾਂ ਦੇ ਅੰਦਰ ਜੋ ਗਿਆਨ ਹੈ ਉਹਨੂੰ ਜੇ ਸਮਝਣ ਦੀ ਕੋਸ਼ਿਸ਼ ਕਰ ਲਈਏ ਤਾਂ ਅਸਲੀਅਤ ਸਮਝ ਦੇ ਵਿੱਚ ਆ ਜਾਂਦੀ ਹੈ। ਅਸੀਂ ਅਸਲੀ ਰਸਤੇ ਵੱਲ ਨੂੰ ਤੁਰ ਪੈਂਦੇ ਹਾਂ, ਪਰਮਾਤਮਾ ਦੇ ਨਾਮ ਸਿਮਰਨ ਵੱਲ ਨੂੰ। ਅਸਲ ਜੋ ਉਹਦਾ ਨਾਮ ਸਿਮਰਨ ਹੈ, ਉਹਦੀ ਰਜ਼ਾ ਦਾ ਜੋ ਫਲਸਫਾ ਹੈ, ਉਹਨੂੰ ਸਮਝਣ ਵੱਲ ਤੁਰ ਪੈਂਦੇ ਹਾਂ। ਇਸ ਤਰ੍ਹਾਂ ਅਸੀਂ ਆਪਦੇ ਲੋਕ ਪਰਲੋਕ ਨੂੰ ਸੁਖਦਾਈ ਬਣਾ ਲੈਂਦੇ ਹਾਂ। ਆਨ ਆਚਾਰ ਵਿਵਹਾਰ ਹੈ ਜੇਤੇ, ਬਿਨ ਹਰ ਸਿਮਰਨ ਫੋਕ। ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਹੇ ਭਾਈ, ਪ੍ਰਮਾਤਮਾ ਦੇ ਸਿਮਰਨ ਤੋਂ ਬਿਨਾਂ ਜਿਤਨੇ ਵੀ ਹੋਰ ਧਾਰਮਿਕ ਰਿਵਾਜ ਤੇ ਵਿਹਾਰ ਹਨ, ਸਾਰੇ ਵਿਅਰਥ ਹਨ। ਹੇ ਨਾਨਕ, ਗੁਰੂ ਨੂੰ ਮਿਲ ਕੇ ਜਨਮ ਮਰਨ ਦੇ ਸਾਰੇ ਡਰ ਕੱਟੇ ਜਾਂਦੇ ਨੇ, ਸਾਰੇ ਚਿੰਤਾ ਫਿਕਰ ਨਾਸ ਹੋ ਜਾਂਦੇ ਹੈ। ਸੋ ਉਸ ਪ੍ਰਮਾਤਮਾ ਦੇ ਨਾਲ ਸਾਂਝ ਪਾਉਣ ਵੱਲ ਧਿਆਨ ਦਈਏ, ਧਾਰਮਿਕ ਰਸਮਾਂ ਰਿਵਾਜ਼ਾਂ ਦੇ ਵਿੱਚ ਨਾ ਫਸੀਏ। ਧਨਾਸਰੀ ਮਹਿਲਾ ਪੰਜਵਾਂ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ। ਪ੍ਰਭ ਸਿਉ ਲਾਗੈ ਪੂਰਨ ਧਿਆਨ ਰਹਾਉ। ਹੇ ਭਾਈ, ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆਂ ਮਾਇਆ ਦੀ ਤ੍ਰੇਹ ਬੁਝ ਜਾਂਦੀ ਹੈ। ਗੁਰੂ ਦੀ ਬਾਣੀ ਦਾ ਆਸਰਾ ਲਿਆਂ ਮਨ ਵਿੱਚ ਬੜਾ ਸੰਤੋਖ ਪੈਦਾ ਹੋ ਜਾਂਦਾ ਹੈ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਪੂਰੇ ਤੌਰ ਤੇ ਸੁਰਤ ਜੁੜ ਜਾਂਦੀ ਹੈ। ਮਹਾ ਕਲੋਲ ਬੁਝੈ ਮਾਇਆ ਕੇ, ਕਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇਹ ਜਪ ਜੀਵਾਂ, ਪੂਰਨ ਹੋਏ ਦਾਸ ਕੀ ਘਾਲ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਮੇਰੇ ਪ੍ਰਭੂ, ਜਿਸ ਮਨੁੱਖ ਉੱਤੇ ਤੂੰ ਕਿਰਪਾ ਕਰਦਾ ਹੈ, ਮਾਇਆ ਦੇ ਰੰਗ ਤਮਾਸ਼ੇ ਉਸ ਉੱਤੇ ਪ੍ਰਭਾਵ ਨਹੀਂ ਪਾ ਸਕਦੇ। ਹੇ ਪ੍ਰਭੂ, ਮੈਨੂੰ ਵੀ ਆਪਣਾ ਨਾਮ ਬਖਸ਼, ਤੇਰਾ ਨਾਮ ਜਪ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਸਕਾਂ, ਤੇਰੇ ਇਸ ਦਾਸ ਦੀ ਮਿਹਨਤ ਸਫਲ ਹੋ ਜਾਏ।
ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੇ ਪੂਰਨ ਕਾਮ। ਹੇ ਭਾਈ, ਪ੍ਰਮਾਤਮਾ ਦਾ ਨਾਮ ਜਪ ਕੇ, ਪ੍ਰਮਾਤਮਾ ਦੀ ਸਿਫਤ ਸਲਾਹ ਕਰਕੇ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ, ਮਾਨੋ ਰਾਜ ਦੇ ਸੁੱਖ ਤੇ ਰਸ ਮਿਲ ਜਾਂਦੇ ਨੇ, ਸਦਾ ਆਨੰਦ ਬਣਿਆ ਰਹਿੰਦਾ। ਪਰ ਹੇ ਨਾਨਕ, ਕਰਤਾਰ ਨੇ ਜਿਸ ਮਨੁੱਖ ਦੀ ਕਿਸਮਤ ਵਿੱਚ ਧੁਰ ਦਰਗਾਹ ਤੋਂ ਨਾਮ ਦੀ ਇਹ ਦਾਤ ਲਿਖ ਦਿੱਤੀ, ਉਸ ਮਨੁੱਖ ਦੇ ਸਾਰੇ ਕਾਰਜ ਸਫਲ ਹੁੰਦੇ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 682ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਅਸੀਂ ਆਲਸ ਨੂੰ ਸਮਝਿਆ, ਚਿੰਤਾ ਨੂੰ ਸਮਝਿਆ, ਔਖੀ ਘੜੀ ਦੇ ਵਿੱਚ ਪ੍ਰਸੰਨ ਆਨੰਦਿਤ ਕਿਵੇਂ ਰਹੀਏ ਇਹ ਅਸੀਂ ਸਮਝਿਆ, ਪ੍ਰਮਾਤਮਾ ਦੇ ਸੇਵਕਾਂ ਦੀਆਂ ਮੁਰਾਦਾਂ ਕਿਵੇਂ ਪੂਰੀਆਂ ਹੋ ਜਾਂਦੀਆਂ, ਉਹਨਾਂ ਦੇ ਸਗਲੇ ਕਾਮ ਕਿਵੇਂ ਸਫਲ ਹੋ ਜਾਂਦੇ ਹੈ ਇਹ ਸਮਝਿਆ। ਉਮੀਦ ਕਰਦੇ ਹਾਂ ਸਾਰੀਆਂ ਗੱਲਾਂ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਕਰਨਗੀਆਂ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।